Sat shri akaal ji, Sat shri akaal ji। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ, ਅੱਜ ਯਾਰ ਹੁਣੀ ਆਏ ਆ ਪਿੰਡ, ਤੇ ਪਿੰਡ ਘੁੰਮਦੇ ਘੁੰਮਦੇ ਤੁਹਾਨੂੰ ਦਿਖਾਏ ਆ ਤੂੜੀ ਵਾਲੇ ਕੁੱਪ,
ਕੀ ਲੈਣ ਆਏ ਆ?
ਨਾਲ Avneet Singh ਭੱਟੀ।
ਸਾਗ, ਸਾਗ ਤੇ ਲੱਸੀ,
ਲੈਣ ਆਏ ਆ ਆਪਾਂ ਜੀ ਸਾਗ, ਤਾਜ਼ਾ ਖੇਤਾਂ ਚੋਂ ਤੋੜਿਆ ਸਾਗ, ਨਾਲ ਹੈਗੀ ਲੱਸੀ। ਸਾਡਾ ਪਿੰਡ ਪੈਂਦਾ ਆ ਝਾਵਾਂ, ਮੇਰੀ ਮਾਸੀ ਦਾ ਪਿੰਡ। ਇਹ ਹੈਗਾ ਆ ਜੀ ਟਾਂਡੇ ਜਾਂਦਿਆਂ ਨੂੰ ਰਸਤੇ 'ਚ। ਉੱਥੇ ਪੀਤੀ ਆਪਾਂ ਚਾਹ ਤੇ ਹੁਣ ਹੋ ਗਏ ਯਾਰ ਹੁਣੀ ਨਾਲ ਖਾਂਦੇ ਆਟੇ ਵਾਲੇ ਬਿਸਕੁਟ, ਨਾਲ ਗੁਲਾਬ ਜਾਮਣਾ।
ਨਾਲ ਖਾਦੇ ਬਿਸਕੁਟ।
ਤੇ ਹੁਣ ਚੱਲੇ ਯਾਰ ਹੁਣੀ ਵਾਪਸ ਹੁਸ਼ਿਆਰਪੁਰ। ਓ ਯਾ, ਖੁੱਲੇ ਖੇਤ, ਖੁੱਲੀ ਆਬਾਦੀ, ਫੁੱਲ ਨਜ਼ਾਰਾ, ਐਨ ਮੌਸਮ ਵਿਊ, ਠੰਡੀ ਹਵਾ, ਖੁੱਲੇ ਚ ਘੁੰਮਣ ਦਾ ਨਜ਼ਾਰਾ ਹੀ ਵਧੀਆ। ਗੱਡੀ ਨਾਲੋਂ ਤਾਂ ਏਦਾਂ ਵਧੀਆ ਨਜ਼ਾਰਾ ਆ ਰਿਹਾ। ਪਹਿਲਾਂ ਸਾਡਾ ਇਰਾਦਾ ਹੀ ਗੱਡੀ ਚ ਆਉਂਦਾ ਸੀ, ਨਾਲ ਕਮਾਦ। ਓਏ ਹੋਏ ਹੋਏ ਓਏ, ਜੇ ਗੱਡੀ ਕਰੇ ਕੁੜੀ ਨੂੰ ਸੇਫ ਜਗ੍ਹਾ ਨਹੀਂ ਕੋਈ ਕਮਾਦ ਵਰਗੀ। ਸਾਡੀ ਵੀ ਜਵਾਨੀ ਰੱਬਾ ਲੰਘ ਜਾਵੇ ਸੌਖੀ, ਕਿਤੋਂ ਮਿਲ ਜਾਵੇ।
ਹੈਲੋ ਗਾਇਜ਼, Sat shri akaal, Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਆਏ ਆ ਤੇ ਤੁਹਾਨੂੰ ਇੱਥੇ ਇੱਕ ਛੋਟਾ ਜਿਹਾ ਵਲੌਗ ਤੇ ਥੋੜੇ ਜਿਹੇ ਸਿਨੇਮੈਟਿਕ ਸ਼ਾਟਸ ਦਿਖਾਵਾਂਗੇ ਤੇ ਪਿੰਡ ਦੀਆਂ ਗਲੀਆਂ ਦੀ ਸੈਰ ਕਰਾਵਾਂਗੇ ਤੇ ਪਿੰਡ ਦੇ ਨਜ਼ਾਰੇ ਦਿਖਾਵਾਂਗੇ। ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਸਾਡਾ ਚੈਨਲ। Love you all.
ਫਿਰ ਪਿੱਛੇ ਨੂੰ ਦੇਖਿਓ। ਹਾਂ,
ਬਣਾਤੀ ਆਉਣਾ
ਹਾਂਜੀ, ਆਉਣਾ ਜੀ।
ਆ ਜਾ ਅੱਗੇ ਨੂੰ ਮਾੜਾ ਜਿਹਾ, ਏਦਾਂ ਉੱਪਰ ਨੂੰ ਲਈ, ਉੱਪਰ ਨੂੰ, ਉੱਧਰ ਨੂੰ।
ਚਲੋ ਉਧਰ ਨੂੰ ਬਈ ਤੁਰਿਓ, ਪਿੱਛੇ ਨੂੰ ਤੁਰਿਓ।
ਕਿੱਦਾਂ ਪਤਾ ਲੱਗ ਸਕਦਾ। ਸੋਹਣਾ ਹੁੰਦਾ ਵੀ।
ਬਹੁਤ ਸੋਹਣਾ। ਉਹ ਬਸ ਠੀਕ ਆ। ਰੁਕੋ ਯਾਰ, ਮੈਂ ਦਿਖਿਆ ਨਹੀਂ ਕਿੱਥੇ। ਤੁਰੋ ਤੁਰੋ ਤੁਰੋ
ਆ ਜਾ ਆ ਜਾ, ਕੋਈ ਨਹੀਂ, ਇੰਨਾ ਕੀ ਰੱਖਣਾ
ਯਾਰ ਮੈਂ।
ਮਾਰ ਲਈ।
ਓਕੇ ਓਕੇ ਓਕੇ, ਚਲੋ।
ਉੱਥੇ ਤੇ ਬੰਦਾ ਸਹੀ ਆ।
ਹੋਰ ਹੋਰ ਓਕੇ ਆ। ਸਾਡੀ ਵੀ ਜਵਾਨੀ ਕਿਤੇ ਲੰਘ ਜਾਵੇ ਸੌਖੀ, ਕਿਤੇ ਮਿਲ ਜਾਵੇ ਨੌਕਰੀ ਸ਼ਰਾਬ ਵਰਗੀ।
ਘੁੰਮ ਕੇ ਦੇਖਦੇ ਕੇ ਹੈਰਾਨ ਹੁੰਦੇ ਆ, ਕਹਿੰਦੇ ਇਹ ਕਰਦੇ ਕੀ ਪਏ ਆ।
ਮੈਂ ਵੇਖ ਕੇ ਆਇਆ ਦੂਜੀ ਦੇਖਦੇ ਕੇ ਹੈਰਾਨ ਹੁੰਦੇ ਆ ਯਾਰ, ਹੁਣੀ ਬਣਾਉਣ ਦੇ ਵੀਡੀਓ।
ਹਾਂ,
ਮਸਤੀ ਲਹਿਰ ਲੈਂਦੇ ਲੈਂਦੇ ਯਾਰ ਹੁਣੀ ਜਾ ਰਹੇ ਆ, ਤੁਹਾਨੂੰ ਦਿਖਾਉਂਦੇ ਆ ਜਿੱਦਾਂ ਆਪਾਂ ਸਿੱਧੇ ਸਿੱਧੇ ਸ਼ਾਟ।
ਯੋ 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 ਯੋ
ਯੋ ਯੋ ਯੋ ਯੋ, ਸਫਲ ਗੈਂਗ, ਸਫਲ ਗੈਂਗ,
ਸਫਲ ਗੈਂਗ, ਸਫਲ ਗੈਂਗ।
ਸਫਲ ਗੈਂਗ। ਚੇਂਜ ਨਹੀਂ ਹੋਣਾ ਨਾ ਕੈਮਰਾ। ਗੁਰਦੁਆਰਾ ਜਿੱਦਾਂ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ Khalsa.
ਬਾਬਾ ਜੀ ਬੈਠੇ ਹੋ ਬਾਹਰ, ਬਾਬਾ ਜੀ ਦੇ ਰਹੇ ਆ, ਪੁੱਛਾਂ ਦੇ ਰਹੇ ਆ।
ਬਾਬਾ ਜੀ
ਘੁੰਮ ਕੇ ਮੈਂ ਵੇਖ ਆਇਆ ਦੁਨੀਆ ਏ ਸਾਰੀ।
ਸਾਗ ਜਾਂਦੇ ਤੁਹਾਨੂੰ ਸਾਗ ਬਣਾ ਕੇ ਵੀ ਦਿਖਾਵਾਂਗੇ, ਸਾਗ ਕਿੱਦਾਂ ਬਣਦਾ।